ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਸਖੀਰਾ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਆ ਗਈ ਪੱਟੀ। ਤੇ ਵਪਾਰ ਲਾਈਨ ਦਾ ਕੰਮ ਆ ਸੱਜਣੋ ਬਾਈ ਹਰਾਂ ਦਾ। ਤੇ ਰੂਟੀਨ 'ਚ ਹੀ ਵੀਰ ਹਰੀ ਕਹਿੰਦੇ ਵੀ ਆਪਣੇ ਕੋਲੇ ਪਸ਼ੂ ਆਉਂਦੇ ਆ ਤੇ ਫੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਸੱਜਣੋ ਪਹੁੰਚ ਜਾਂਦੇ ਆ। ਪਹਿਲੀ ਵਾਰੀ ਵੀਰ ਹਰਾਂ ਨਾਲ ਮੇਲ ਹੋਇਆ ਸੱਜਣੋ, ਤੇ ਬਾਈ ਹਰਾਂ ਦੇ ਕੋਲੇ ਨਾ ਅੱਜ ਚਾਰ ਵਹਿੜਾਂ ਜਿਹੜੀਆਂ ਫੋਰ ਸੇਲ ਵਿਕਾਊ ਆ। ਕੱਲੇ ਕੱਲੇ ਦੀ ਆਪਾਂ ਡਿਟੇਲ ਲਵਾਂਗੇ, ਕੱਲਾ ਕੱਲਾ ਤੋਰ ਕੇ ਵੇਖਾਂਗੇ, ਕੱਲੇ ਕੱਲੇ ਦਾ ਰੇਟ ਆ ਜਿਹੜਾ ਉਹ ਵੀਡੀਓ 'ਚ ਹੋਊਗਾ। ਕੋਈ ਵੀ ਪਸ਼ੂ ਪਸੰਦ ਆ ਗਿਆ ਸੱਜਣੋ, ਤਸੱਲੀ ਕਰਕੇ ਖਰੀਦਦਾਰੀ ਕਰਿਓ, ਕਿਉਂਕਿ ਤੁਸੀਂ ਇਹਨਾਂ ਤੇ ਜਿਹੜੇ ਉਹ ਪੈਸੇ ਖਰਚ ਕਰਨੇ ਆ। ਤੇ ਨਵੇਂ ਵੀਰਾਂ ਨੂੰ ਰਿਕੁਐਸਟ ਬੇਨਤੀ ਵੀ ਰਹੂਗੀ ਕਿ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਜਿਹੜਾ ਬਟਨ ਆ ਸੱਜਣੋ, ਉਹ ਵੀ ਆਲ ਤੇ ਸੈੱਟ ਕਰ ਲਿਓ। ਆਜੋ, ਬਿਲਕੁਲ ਤਾਜੀ ਸੂਈ ਗਿੱਲੇ ਨਾੜੂਏ ਵਾਲੀ ਵਹਿੜ ਆ ਵੀਰ ਹਰਾਂ ਕੋਲੇ ਇੱਕ, ਉਹਦੇ ਤੋਂ ਆਪਾਂ ਸ਼ੁਰੂ ਕਰਦੇ ਆ, ਤੋਰ ਕੇ ਵੀ ਵੇਹਨੇ ਆ ਤੇ ਰੇਟ ਵੀ ਜਾਣਦੇ ਆ ਤੇ ਐਡਰੈਸ ਭਰਾ ਤੋਂ ਲੈ ਕੇ ਤੇ ਨੰਬਰ ਲਾਉਣੇ ਆ ਸਕਰੀਨ ਤੇ। ਆਜੋ ਕਰੀਏ ਗੱਲਬਾਤ ਵਧੀਆ ਅੱਗੇ। ਹਾਂ ਵੀਰ ਜੀ, ਸਤਿ ਸ਼੍ਰੀ ਅਕਾਲ। ਉੱਚੀ ਬੋਲਿਓ ਥੋੜਾ ਜਿਹਾ। ਹੋਰ ਸੁਣਾਓ ਮੇਰੇ ਭਰਾ?
ਵਧੀਆ, ਠੀਕ ਠਾਕ ਵੀਰ।
ਠੀਕ ਠਾਕ ਆ ਵੀਰੇ?
ਵਧੀਆ ਜੀ।
ਤੇ ਆਪਣਾ ਵਪਾਰ ਦਾ ਕੰਮ ਆ, ਹਨਾ?
ਹਾਂਜੀ ਵੀਰ।
ਨਾਂ ਕੀ ਵੀਰ ਦਾ?
ਵੀਰ ਜੀ, ਕੁਲਦੀਪ ਸਿੰਘ।
ਕੁਲਦੀਪ ਸਿੰਘ।
ਸਤਨਾਮ ਸਿੰਘ।
ਸਤਨਾਮ ਸਿੰਘ। ਤੇ ਸਾਂਝਾ ਹੀ ਕਰਦੇ ਕੰਮ?
ਹਾਂਜੀ, ਸਾਂਝਾ, ਸਾਂਝਾ।
ਤੇ ਵੀਰੇ, ਆਪਣਾ ਪਿੰਡ ਕਿਹੜਾ?
ਪਿੰਡ ਵੀਰ ਜੀ ਸਖੀਰਾ।
ਸਖੀਰਾ।
ਹਾਂਜੀ।
ਤੇ ਜ਼ਿਲ੍ਹਾ ਤਰਨਤਾਰਨ ਆ ਗਿਆ, ਤਹਿਸੀਲ ਪੱਟੀ।
ਪੱਟੀ, ਪੱਟੀ।
ਤੇ ਵੀਰੇ, ਮੋਬਾਈਲ ਨੰਬਰ?
ਵੀਰ ਜੀ, 88475 15784।
ਇੱਕ ਵਾਰੀ ਹੋਰ ਰਿਪੀਟ ਕਰੀਂ।
88475 15784।
ਤੇ ਇਹ ਜਿਹੜੀ ਵਹਿੜ ਆ ਵੀਰੇ, ਇਹ ਕਿਹੜਾ ਸੂਆ ਸੂਈ ਆ?
ਵੀਰ ਜੀ, ਦੂਜਾ ਸੂਆ ਸੂਈ ਹੈ।
ਠੀਕ ਆ।
ਕ੍ਰਾਸ ਜੀ ਹੈਗੀ ਹੈ।
ਕ੍ਰਾਸ ਅੰਗ ਦੀ ਹੈ ਨਾ?
ਵੀਰ ਜੀ, 14 ਕਿਲੋ ਬੌਲਾ ਹੋਊਗਾ।
ਹੁਣ ਜਿਹੜਾ ਤਿਆਰ।
ਹਾਂਜੀ ਵੀਰ ਜੀ।
ਕਿੰਨੇ ਦਿਨਾਂ ਦੀ ਸੂਈ?
ਦਿਨਾਂ ਦੀ ਵੀਰ ਜੀ ਸੂਈ ਜੋ।
4 ਦਿਨਾਂ ਦੀ ਸੂਈ ਥੱਲੇ ਤੇ 14 ਕਿਲੋ ਬੌਲਾ।
ਕੋਈ ਗੱਲ ਨਹੀਂ।
ਕਿਆ ਬਾਤ ਆ, ਕ੍ਰਾਸ ਅੰਗ ਚ ਹਨਾ, ਥੋੜਾ ਐ ਹੁੰਦਾ ਵੀ ਲੱਤਾਂ ਲੁੱਤਾਂ ਨਾ ਮਾਰਦੀ ਹੋਵੇ। ਨਹੀਂ, ਕਿਆ ਬਾਤ ਆ ਮਿੱਤਰੋ, ਬਾਈ ਹਰੇ ਨੇ ਐ ਛੱਕੇ ਛੜਾਤੇ ਆ। ਵੇਖੋ, ਕੋਈ ਨਿਆਣਾ ਨਹੀਂ, ਕੋਈ ਕੁਛ ਨਹੀਂ, ਤੇ ਐਂ ਹੀ ਬਹਿ ਗਿਆ ਵੀਰ। ਵਾਕਿਆ ਹੀ ਓਕੇ ਰਿਪੋਰਟ ਆ ਵੀਰੇ। ਤੋਰ ਕਰਾ ਚੈੱਕ ਮੇਰਾ ਭਰਾ। ਵੱਛਾ ਇਹਦੇ ਮਗਰ ਵੀਰੇ?
ਇਹਦੇ ਮਗਰ ਵੱਛਾ।
ਤੇ ਬੱਚਾ ਛੱਡਦੇ ਥੱਲੇ ਕਿ ਨਹੀਂ?
ਛੱਡਦੇ ਆ ਵੀਰ।
ਢੰਗਾ ਲਾਉਂਦੇ ਆ?
ਢੰਗਾ।
ਜਿਵੇਂ ਨਿਆਣਾ ਕਹਿ ਦਿੰਦੇ ਆ। ਸੱਜਣੋ, ਵੀਡੀਓ ਬਣਾਉਣ ਦਾ ਟਾਈਮ ਨਾ 1 ਕੁ ਵਜੇ ਦਾ ਤੇ ਥੱਲਿਓਂ ਕਰਮਾਂ ਵਾਲੀ ਮੱਲਾਂ ਵਰਗੀ ਆ। ਵੇਖੋ, 14 ਕਿਲੋ ਇਸ ਵੇਲੇ ਬੌਲਾ ਜਿਹੜਾ ਇਹਦੇ ਕੋਲੇ ਹਾਜ਼ਰ ਆ। ਤੇ ਵੀਰੇ, ਕਿੰਨਾ ਦੁੱਧ ਇਹਨੇ ਦਿੱਤਾ ਪਹਿਲੇ ਸੂਏ?
ਵੀਰ ਜੀ, 20 ਕਿਲੋ ਦੀ ਗਰੰਟੀ ਦਿੱਤੀ ਘਰ ਵਾਲੇ।
ਅੱਛਾ, ਨਹੀਂ ਠੀਕ ਆ। ਓਕੇ ਓਕੇ, ਕੱਦ ਕੁੱਦ ਬਹੁਤ ਚੰਗਾ ਹਨਾ। ਮੋੜ ਲਾ ਮੇਰਾ ਭਰਾ, ਮੋੜ ਲਾ, ਮੋੜ ਲਾ। ਲਓ ਵੀ ਸੱਜਣੋ, 20 ਕਿਲੋ ਤੋਂ ਦੁੱਧ ਬਾਈ ਕਹਿੰਦਾ ਵੀ ਗਰੰਟੀ ਦਿੱਤੀ ਹੈ, ਜੇ ਚੰਗੀ ਸਾਂਭੋਗੇ ਨਾ ਤੇ ਦੁੱਧ ਇਹਨੂੰ ਜ਼ਿਆਦੇ ਨਹੀਂਗਾ, ਕਿਉਂਕਿ ਲੇਵੇ ਦੀ ਕੁਆਲਿਟੀ ਕਰਮ ਵਾਲੀ ਥੱਲੇ ਬਹੁਤ ਚੰਗੀ ਆ। ਕਰੋ ਚੈੱਕ, ਟੌਪ ਦੀ ਵਹਿੜ ਵਿਖਾ ਰਹੇ ਆ ਸੱਜਣੋ ਸਟਾਰਟਿੰਗ ਦੇ ਵਿੱਚ। ਤੇ ਬਾਕੀ ਥਣ ਚਵਾਈ ਚੁਈ ਤੁਹਾਨੂੰ ਐ ਭਰਾ ਨੇ ਬਹਿ ਬੂ ਕੇ ਵਿਖਾਤਾ, ਕਿਉਂਕਿ ਕ੍ਰੋਸ ਅੰਗ ਦੀ ਗਾਂ ਤੇ ਕਈ ਵਾਰੀ ਐਂ ਜੇ ਹੁੰਦਾ ਵੀ ਇਹ ਨਾ ਹੋਵੇ ਯਾਰ ਲੱਤਾਂ ਮਾਰਦੀ ਹੋਵੇ ਤੇ, ਪਰ ਨਹੀਂ ਸੱਜਣੋ, ਕੱਦ ਕਾਠ ਵੇਲ ਥਣ ਲੇਵੇ ਦੀ ਕੁਆਲਿਟੀ ਨਾ ਕਰ।
ਵੀਰ ਜੀ, ਜਿਹੜੇ ਮਰਜ਼ੀ ਬੰਨੇ ਹੋ ਕੇ ਚੋ ਲੇ, ਕੋਈ ਗੱਲਬਾਤ ਨਹੀਂ, ਜਿਹੜੇ ਮਰਜ਼ੀ ਬੰਨੇ ਧਾਰਾ ਮਾਰ।
ਹਾਂ ਵੀ ਤੋਰ ਕੇ ਲਿਆਏ ਆ ਹਨਾ, ਵੀ ਛੜ ਮਾਰਨ ਦਾ ਤਾਂ ਕਰਮ ਵਾਲੀ ਨੂੰ ਪਤਾ ਹੀ ਨਹੀਂ ਹਨਾ।
ਹਾਂ
ਨਹੀਂ ਠੀਕ ਆ ਬਾਈ, ਓਕੇ ਰਿਪੋਰਟ। ਵੀਰੇ ਰੇਟ ਕੀ ਰਹੂਗਾ ਇਹਦਾ?
ਵੀਰ ਜੀ, ਮੁੱਲ ਤੇ 60 ਕਰਦੇ ਆ।
ਜਾਇਜ਼ ਜੀ ਦੇ ਦਈਏ, ਪਹਿਲੀ ਵਾਰੀ ਮਿਲੇ ਆ ਮੇਰਾ ਭਰਾ।
ਵੀਰ, ਹਾਂ ਨਾ 56,000 ਦੀ ਹੋਣੀ ਜੋ।
ਹਾਂ ਨਾ 56 ਦੀ, 55 ਦੀ ਦੇ ਦਈਏ ਹੈਂ।
ਹਾਂਜੀ, ਕਰ ਦੋ ਮਾਨ, ਕਰ ਦਾਂਗੇ ਮਾਨ।
ਲਓ ਵੀ ਸੱਜਣੋ, 55,000 ਦੀ ਵੀਰ ਦੇ ਨੰਬਰ ਸਕਰੀਨ ਤੇ ਚੱਲਦਾ ਹੋਊਗਾ ਤੇ ਗਾਂ ਨਾ ਜ਼ਰੂਰ ਖਰੀਦਿਓ, ਕਿਉਂਕਿ ਘਰੇ ਗਰਮੀ ਆ ਗਈ ਆ ਤੇ ਸੱਜਰ ਸੂਈ ਆ। ਜੇ ਮੱਝ ਤੇ ਬਾਹਲੇ ਪੈਸੇ ਨਹੀਂ ਲਾਉਣੇ ਤਾਂ ਗਾਂ ਦੇ ਗੱਲ ਕਰਕੇ ਨਾ ਭਰਾ ਹਰਾਂ ਨਾਲ ਗਾਂ ਜ਼ਰੂਰ ਖਰੀਦ। ਵੀਰੇ ਆਹ ਗਾਂ ਦੀ ਕੀ ਡਿਟੇਲ ਆ ਜਿਹੜੀ ਆਹ ਵੱਡੀ ਸਾਰੀ ਖੜੀ ਇੱਕ?
ਵੀਰ ਜੀ, ਇਹਦੇ ਥੱਲੇ 10 ਕਿਲੋ ਦੁੱਧ ਹੋਊਗਾ।
10 ਕਿਲੋ ਦੁੱਧ,
ਹਾਂਜੀ, 4 ਮਹੀਨਿਆਂ ਦੀ ਸੂਈ ਹੋਊਗੀ ਤੇ 2 ਮਹੀਨਿਆਂ ਦੀ ਗੱਭਣ ਹੋਊਗੀ।
4 ਮਹੀਨਿਆਂ ਦੀ, 2 ਮਹੀਨਿਆਂ ਦੀ ਗੱਭਣ।
ਸ਼ਹਿਰ ਸ਼ਹਿਰ ਜੋ।
ਗਾਂ ਨੇ ਸੱਜਰ ਨੇ ਬਾਈ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਬਾਈ 20 ਕਿਲੋ ਕਿਤੇ ਕਰਦੀ ਰਹੀ, ਵੱਡੀ ਗਾਂ ਵਾ।
20 ਕਿਲੋ।
ਵੱਡੀ ਬਹੁਤ ਆ ਹਨਾ।
ਹਾਂਜੀ
ਤੇ ਵੀਰੇ ਇਹਨੂੰ ਵੀ ਤੋਰ ਖੋਲ ਕੇ, ਥਣਾ ਥੁਣਾ ਲੋਕ ਕੇ ਆ ਨਾ ਭਰਾ।
ਮੈਂ ਨਾ ਵੀ ਕੋਈ ਗੱਲ ਨਹੀਂ,
ਕਿਆ ਬਾਤ, ਅੱਛਾ ਇਹ ਵੀ ਬਹੁਤ ਸੀਲ ਆ। ਨਹੀਂ ਠੀਕ ਆ, ਠੀਕ ਆ, ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨੀ।
ਕੋਈ ਗੱਲ ਨਹੀਂ।
ਇਹਨੂੰ ਤੋਰ ਕੇ ਵੇਖਣ ਦੀ ਪਹਿਲਾਂ। ਲਓ ਵੀ ਸੱਜਣੋ, ਰੌਣਕ ਮੇਲਾ ਵੀ ਚੈੱਕ ਕਰ ਲਓ ਤੇ ਬਾਕੀ ਗਾਂ ਦੀ ਤੋਰ ਵੀ ਚੈੱਕ ਕਰ ਲਓ। ਵਾਕਈ ਸੱਜਣੋ ਚੰਗੇ ਦੁੱਧ ਵਾਲੀ ਗਾਂ, 2 ਮਹੀਨਿਆਂ ਦੀ ਪ੍ਰੈਗਨੈਂਟ ਦੱਸਦੇ ਆ ਬਾਈ ਹਰੀ। ਤੇ ਵੀਰੇ ਆਪਾਂ ਚੈੱਕ ਤਾਂ ਨਹੀਂ ਕਰਾਈ ਹਜੇ, ਹੋ ਜੂਗੀ ਹਨਾ?
ਨਹੀਂ ਕਰਾਉਂ। ਹਾਂ, ਘਰ ਦੀ ਗਾਂ ਵਾ।
ਜੇ ਕੋਈ ਭੈਣ ਭਰਾ ਸੌਦਾ ਕਰਦਾ ਤੇ ਚੈੱਕ ਕਰਾ ਕੇ ਦੇ ਦਿਆਂਗੇ।
ਹਾਂ, ਘਰ ਦੀ ਗਾਂ ਵਾ, ਇਹ ਚ ਕੋਈ ਚੱਕਰ ਨਹੀਂ ਆ।
ਹਾਂ ਵੀ ਗਾਂਹ ਨਹੀਂ ਲਈ। ਨਹੀਂ ਠੀਕ ਆ। ਲਓ ਵੀ ਸੱਜਣੋ, 2 ਮਹੀਨਿਆਂ ਦੀ ਵੀਰ ਹਰੀ ਕਹਿੰਦੇ ਵੀ ਚੈੱਕ ਕਰਾ ਕੇ ਦੇਵਾਂਗੇ ਤੁਹਾਨੂੰ। ਕਿਆ ਬਾਤ ਆ, ਬੜਾ ਤਕੜਾ ਸਰੀਰਕ ਢਾਂਚਾ ਮਿੱਤਰੋ। ਜਿੱਦਣ ਗਾਂ ਤਿਆਰ ਹੋ ਗਈ ਨਾ ਪੂਰੇ, ਮੰਨ ਲਓ ਵੀ ਲੋਡ ਤੇ ਆ ਗਈ, ਤੇ ਕੋਈ ਜਿੰਨੇ ਮਰਜ਼ੀ ਪੈਸੇ ਮੰਗ ਲਏ ਤੇ ਸੱਜਣੋ ਗਾਂ ਵਿਕੂਗੀ, ਕੋਈ ਐ ਨਹੀਂ ਗੱਲ। ਥਣ ਲੱਗਾ ਮੱਝ ਵਰਗਾ ਕਰਮ ਵਾਲੀ ਨੂੰ ਵੇਖੋ। ਤੇ 10 ਕਿਲੋ ਦੁੱਧ ਹਜੇ ਵੀ ਕਰਮ ਵਾਲੀ ਦੇ ਕੋਲੇ ਹੈਗਾ। ਤੇ ਆਹ ਵੱਛਾ ਵੀਰੇ
ਹਾਂਜੀ,
ਹਾਂਜੀ ਵੀਰ ਜੀ, ਇਹਦਾ ਵੀ ਸ਼ਾਹ ਜੀ ਮੁੱਲ 30 ਕਰਦੇ ਆ।
ਇਹਦਾ ਰੇਟ ਕੀ ਰਹੂਗਾ ਸ਼ਾਹ ਜੀ? 30,000 ਰੁਪਈਆ।
ਹਾਂਜੀ,
ਤੇ ਉਹਦੇ ਚੋਂ
ਉਹ ਚੋਂ 2000 ਕਰ ਦਾਂਗੇ ਮਾਨ ਤਾਨ।
28,000 ਦੀ,
ਹਾਂ, 28,000 ਦੀ।
ਸ਼ਾਹ ਹਾਂ ਨਾ 27,000 ਦੀ ਹੋਣੀ।
ਹਾਂ, ਤੇ 27,000 ਦੀ ਦੇ ਦਾਂਗੇ।
27,000 ਦੀ। ਠੀਕ ਹੈ ਵੀਰੇ, ਠੀਕ ਆ। ਤੇ 27,000 ਚ ਅਗਲਾ ਆਪਦੀ ਚੈੱਕ ਕਰਾ ਸਕਦਾ
ਕਰਾ ਸਕਦਾ।
ਹਾਂ ਕਰਾ ਕੇ।
ਹਨਾ, ਕਿਉਂਕਿ ਪੈਸੇ ਖਰਚ ਕਰਨੇ।
ਹਾਂ, ਕਰਾ।
ਨਹੀਂ ਨਹੀਂ ਵੀਰ ਜੀ।
ਨਹੀਂ ਠੀਕ ਆ। ਤੇ ਆ ਜਾ ਵੀਰੇ ਇੱਕ ਅੱਗੇ ਉਹ ਡੱਬੀ ਵੈੜ ਵਿਖਾਈਏ ਹਨਾ। ਲਓ ਵੀ ਸੱਜਣੋ, ਤੋਕੜ ਗੱਭ ਚੈੱਕ ਪਾਸ ਬਾਈ ਹਰੀ ਕਹਿੰਦੇ ਕਰਾ ਕੇ ਦੇਵਾਂਗੇ 28,000 ਚ ਵੱਡੀ ਗਾਂ, 27, ਸੌਰੀ 27,000। ਵੀਰੇ ਇਹਦੀ ਕੀ ਡਿਟੇਲ ਆ?
ਵੀਰ ਜੀ, 11 ਕਿਲੋ ਦੁੱਧ ਹੋਊਗਾ।
ਸੂਆ ਕਿਹੜਾ?
ਹਾਂਜੀ ਵੀਰ ਜੀ, ਪਹਿਲਾਂ ਸੂਈ ਵੱਛੀ।
ਪਹਿਲਾ ਸੂਆ ਦਾ ਵਸੂ
ਪਲੂਣ ਸੂਈ ਥੱਲੇ 11 ਕਿਲੋ ਦੁੱਧ ਆ।
ਆ ਵੇਖੋ।
ਇਹ ਵੀ ਕਰਮਾਂ ਵਾਲੀ ਜਮਾਂ ਬਰਫੀ ਆ ਹਨਾ। ਨਹੀਂ ਠੀਕ।
ਵੀਰ ਜੀ, 20-25 ਦਿਨਾਂ ਦੀ ਸੂਈ ਜੋ।
ਮਗਰ ਵੀ ਵੱਛੀ
ਵੱਛੀ ਵੱਛੀ ਵੱਛੀ ਬਹੁਤ ਬਰੀਡ ਵਾਲੀ ਵੀਰ।
ਨਹੀਂ, ਬੜੇ ਟੌਪ ਦਾ ਟੀਕਾ ਲਵਾਇਆ ਕਿਸੇ ਨੇ ਵੈੜ ਨੂੰ। ਨਹੀਂ ਠੀਕ ਆ ਵੀਰੇ, ਠੀਕ ਆ, ਓਕੇ ਰਿਪੋਰਟ ਆ। ਤੇ ਵੀਰੇ 11 ਕਿਲੋ ਦੁੱਧ ਆ ਹੁਣ।
ਹਾਂਜੀ।
ਠੀਕ ਆ ਭਰਾ ਜੀ, ਠੀਕ ਆ। ਇਹਨੂੰ ਵੀ ਤੋਰ ਕਰਾ ਚ। ਸੂਆ ਦਾ ਦੂਜਾ ਹੋਊ,
ਨਹੀਂ, ਪਹਿਲਾ ਸੂਆ ਵੱਛੀ ਸੂਈ ਆ।
ਨਹੀਂ ਵੀਰ ਜੀ, ਪਹਿਲਾਂ
ਪਲੂਣ ਸੂਈ।
ਹਾਂ, ਪਲੂਣ ਸੂਈ ਆ।
ਨਹੀਂ ਠੀਕ ਆ ਸੱਜਣੋ, ਪਲੂਣ ਸੂਈ ਆ ਵੈੜ, ਮਗਰ ਵੱਛੀ ਚੰਗੀ ਨੂੰ ਜਨਮ ਦਿੱਤਾ। ਤੇ ਤੋਰ ਕਰੋ ਚੈੱਕ।
ਆ ਵੀਰ ਜੀ ਵੱਛੀ ਚੰਗੀ।
ਵੇਖਿਓ, ਕਿਆ ਬਾਤ, ਥਣ ਵੀ ਬਹੁਤ ਕੰਮ ਦਾ।
ਥੋੜੀ ਚੱਡੇ ਦੀ ਧੱਕ ਗਾਹ ਰੱਖਦੀ ਬਾਕੀ।
ਹਾਂਜੀ ਹਾਂਜੀ। ਲਓ ਵੀ ਸੱਜਣੋ, ਜਿਹੜਾ ਲੇਵੇ ਦੀ ਜਿਹੜੀ ਗੱਲ ਕਰੀਏ ਨਾ, ਥੋੜੀ ਜਿਹੀ ਧੱਕ ਜ਼ਰੂਰ ਗਾਂਹ ਨੂੰ ਆ ਤੇ ਬਾਕੀ ਚੰਗੀ ਆ, ਪ੍ਰਿੰਟ ਬਹੁਤ ਚੰਗਾ ਸੱਜਣੋ, ਕਰ ਲਓ ਚੈੱਕ।
ਚਵਾਈ ਚੂਈ ਦੀ ਪੂਰੀ ਪਾਸ ਆ।
ਵੇਖੋ, ਮੋੜ ਲਿਆ ਵੀਰੇ, ਮੋੜ ਲਿਆ। ਪਲੂਣ ਸੂਈ ਵਹਿੜ ਆ ਸੱਜਣੋ, ਮਗਰ ਵੱਛੀ ਤੇ 11 ਕਿਲੋ ਦੁੱਧ ਵੀਰ ਹਰੀ ਕਹਿੰਦੇ। ਗੱਲਾਂ ਬਾਤਾਂ ਪਹਿਲਾਂ ਹੋਈਆਂ, ਮੈਂ ਕਿਹਾ ਵੀ ਦੁੱਧ ਉਹੀ ਦੱਸਿਓ ਜਿਹੜਾ ਸੱਜਣੋ ਭਾਂਡੇ 'ਚ ਆ ਜਾਊਗਾ, ਤੇ ਬਾਈ ਹਰੀ ਕਹਿੰਦੇ ਵੀ ਆਪਾਂ ਉਹੀ ਦੱਸਾਂਗੇ ਤੇ ਉਹੀ ਮੁੱਲ ਕਰਾਂਗੇ। ਚੰਗੀ ਵਹਿੜ ਆ ਮਿੱਤਰੋ, ਤੇ ਵੱਛੀ ਜਿਵੇਂ ਦੱਸਿਆ ਤੁਹਾਨੂੰ ਪਹਿਲਾਂ ਵੀ ਮਗਰ ਆ, ਤੇ ਥਣ ਦਾ ਸਾਈਜ਼ ਸੂਜ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ ਨੇੜੇ ਤੋਂ।
ਵੀਰ ਜੀ, ਇਹ ਰੱਸੀ ਲੈਂਦੀ ਜੋ।
ਅੱਛਾ, ਠੀਕ ਆ ਵੀ, ਇਹਨੂੰ ਨਿਆਣਾ ਪਾਉਣੇ ਆ।
ਹਾਂਜੀ, ਇਹ ਰੱਸੀ ਲੈਂਦੀ ਜੋ। ਬਾਕੀ ਠੰਡੀ ਠੁੰਡੀ ਬੜੀ। ਹਾਂਜੀ, ਇਹ ਨਿਆਣਾ ਲੈਂਦੀ ਜੋ।
ਨਹੀਂ ਠੀਕ ਆ, ਠੀਕ ਆ, ਠੀਕ ਆ, ਨਿਆਣਾ ਤਾਂ ਪਾਉਣਾ ਵੀ ਚਾਹੀਦਾ ਗਾਂ ਨੂੰ। ਤੇ ਇਹਦਾ ਕੀ ਰੇਟ ਰਹੂਗਾ ਵੀਰ ਜੀ?
ਨਿਆਣਾ ਲੈਂਦੀ।
ਸ਼ਾਇਦ ਦਾ ਮੁੱਲ ਅੱਛਾ ਕਰਦੇ 40।
40,000।
ਹਾਂਜੀ।
ਤੇ ਮੌਕੇ ਤੇ ਭਾਊ ਜੀ
ਮੌਕੇ ਤੇ
ਸ਼ਾਹ ਨਾ 37,000 ਦੀ ਵੱਛੀ ਦੇ ਦਾਂਗੇ।
ਹੋਰ ਕੋਈ ਮਾਨਤਾਨ?
ਇਹ ਨਹੀਂ, ਉਹ ਜੋ ਕਹਤਾ ਨਾਲ ਦੇ ਨੇ, ਠੀਕ ਹੈ।
ਅੱਛਾ,
ਹਾਂ
ਚੱਲ ਸ਼ਾਹ 1000 ਹੋਰ ਲੈਸ ਕਰਦੇ, 36,000 ਦੀ ਸ਼ਾਹ ਦੇ ਦਾਂਗੇ।
37, 36,000 ਦੀ।
ਹਾਂਜੀ।
ਲਓ ਵੀ ਸੱਜਣੋ, ਹੁਣ ਭਰਾ ਹਰਾਂ ਨੇ ਫੁੱਲ ਮਾਨਤਾਨ ਕਰਤਾ। ਗਾਂ ਨੇ ਨਾ ਬਾਈਆਂ ਨੇ ਥਣਾਂ ਨੂੰ ਹੱਥ ਮਾਰਿਆ ਤੇ ਕਿੱਲੇ ਠੋਕ ਗਈ ਆ, 11 ਕਿਲੋ ਦੁੱਧ ਆ।
ਬਾਕੀ ਸ਼ਾਹ ਜੀ ਵੱਛੀ ਬੜੀ ਪਹਿਲਾਂ ਸੂਈ ਜੋ। ਬਾਕੀ ਠੰਡੀ ਠੁੰਡੀ ਚੀਜ਼।
ਤੇ ਸੱਜਣੋ ਮਗਰ ਵੀ ਟੌਪ ਦੀ ਵੱਛੀ ਆ ਤੇ 36,000 ਦੀ ਕਹਿਤੀ ਭਰਾ ਹਰਾਂ ਨੇ ਸੱਜਣੋ। ਇੱਕ ਤੋਂ ਦੋ ਬਣ ਜਾਣੀਆਂ, ਕਿਉਂਕਿ ਮਗਰ ਵੀ ਵਹਿੜ ਦੇ ਵੱਛੀ ਬਹੁਤ ਟੌਪ ਦੀ ਆ।
ਵੱਛੀ ਬਹੁਤ ਬਰੀਡ ਵਾਲੀ।
ਤੇ ਬਾਈ ਜੇ ਕੋਈ ਮਾੜੀ ਮੋਟ ਸੇਵਾ ਹੋਰ ਚੰਗੀ ਕਰੇ ਦੁੱਧ ਦੇ ਦੂ 12 ਕਿਲੋ ਤੇਰਾ?
ਵੀਰ ਜੀ, ਵੱਛੀ ਤੇ ਕਰ ਜੂਗੀ
ਹਾਂ, ਦਊਗੀ।
ਇੰਨਾ ਤਾਂ ਦੇ ਦੂਗੀ ਯਾਰ,
12 13 ਕਿਲੋ ਦੁੱਧ। ਵੀਰ ਜੀ, ਕੱਲ ਦੀਆਂ ਵੱਛੀਆਂ ਆਈਆਂ ਜੋ, ਜੋੜਾ ਇੱਕ ਇਹ ਤੇ ਇੱਕ ਇਹ।
ਹਾਂ, ਦੁੱਧ 12 ਕਿਲੋ।
ਬਰੀਡ ਚੰਗੀ ਆ,
ਹਾਂ, ਦੁੱਧ 14 ਕਿਲੋ ਕਰੂਗੀ।
ਹਾਂਜੀ ਹਾਂਜੀ।
ਉਹ ਤੇ ਆਪਣੀ ਸੇਵਾ ਵਾ, ਸੇਵਾ ਕਰੂਗਾ ਤੇ ਚੋਲੂਗਾ।
ਕਰ ਜਾਣਾ ਚਾਹੀਦਾ ਇਹਨੂੰ। ਹਾਂ, ਤੇ ਇੱਕ ਅੱਗੇ ਆ ਗਈ ਵੀਰੇ, ਇਹਦੀ ਕੀ ਡਿਟੇਲ ਆ?
ਸ਼ਾਹ ਹੱਥ ਇਹਦਾ ਸ਼ਾਹ ਜੀ ਬੱਚਾ ਮਰਿਆ ਜੋ।
ਕਿੰਨੇ ਚਿਰ ਦੀ ਸੂਈ ਕੋਈ ਆ?
ਸ਼ਾਇਦ 2 ਮਹੀਨਿਆਂ ਦੇ ਲਾਗੇ ਬੰਨੇ ਆ।
ਠੀਕ ਆ।
ਹਾਂਜੀ।
ਦੁੱਧ ਕਿੰਨਾ ਵੀਰੇ?
ਸ਼ਾਇਦ ਥੱਲੇ 12 ਕਿਲੋ ਹੋਊਗਾ, ਆਪਾਂ 11 ਕਿਲੋ ਪੱਕਾ ਕਰਕੇ ਦੇਣਾ ਜੋ ਜੀ।
ਦੁੱਧ 12 ਤੇ 11 ਪੱਕਾ ਮੰਨ ਕੇ ਕੋਈ ਭੈਣ ਭਰਾ ਖੜ ਲਿਆ ਆਪਣੇ ਤੋਂ।
ਹਾਂਜੀ ਹਾਂਜੀ, ਹਾਂ, ਕੋਈ ਧਾਰ ਬਣਾ ਮਾਰੇ 11 ਕਿਲੋ।
ਅੱਛਾ, ਤੇ ਚੋਣ ਚਾਣ ਇੱਕ ਨੰਬਰ, ਇਹ ਵੀ ਸੀਲ ਸਾਊ।
ਚੋਂ ਚਾਂ ਸ਼ਾਹ ਬੜੀ ਠੰਡੀ, ਇਹ ਰੱਸੀ ਲੈਂਦੀ। ਹਾਂ, ਰੱਸੀ ਲੈਂਦੀ ਜੋ।
ਠੀਕ ਆ, ਵੀ ਨਿਆਣਾ ਪਾ ਕੇ ਬਹਿ ਜਾਓ, ਪਹਾੜਾ ਸੱਟ ਕੇ ਤੇ ਚੋਵੋ।
ਹਾਂਜੀ। ਹਾਂ, ਨਿਆਣਾ ਪਾ ਕੇ ਗਾੜੀ ਚੋਕਰ ਪਾ ਕੇ ਤੇ ਬਹਿ ਜਾਓ।
ਚਲੋ,
ਤੋਰ ਕਰਾਓ ਚੈੱਕ। ਤੇ ਵੀਰੇ ਟੀਕਾ ਟੂਕਾ ਤਾਂ ਨਹੀਂ ਲੱਗਾ ਇਹਦੇ?
ਨਹੀਂ ਵੀਰ ਜੀ, ਟੀਕਾ ਇਹਨੂੰ ਪਰਸੋਂ ਭਰਾਇਆ ਜੋ।
ਅੱਛਾ,
ਹਾਂਜੀ।
ਟੀਕਾ ਪਰਸੋਂ ਭਰਾਇਆ।
ਟੀਕਾ ਭਰਾ ਤਾਂ ਹੂੰ
ਹਾਂ, ਟੀਕਾ ਭਰਾ।
18 ਤਰੀਕ ਦਾ ਟੀਕਾ ਭਰਿਆ ਜੋ ਵੀਰ ਜੀ।
ਵੀ ਗਾਂ ਗੱਭਣ ਨਿਕਲਿਆ ਵੇ ਤਾਂ ਅਗਲੇ ਦੀ ਕਿਸਮਤ ਆ।
ਹਾਂ, ਗਾਂ ਕਿਸੇ ਦੀ ਵੀਰ ਜੀ ਕਿਸਮਤ।
ਨਹੀਂ ਠੀਕ ਆ, ਵਹਿੜ ਵੀ ਚੰਗੀ ਆ ਸੱਜਣੋ, ਪ੍ਰਿੰਟ ਵੀ ਸੋਹਣਾ ਤੇ ਥਣ ਦਾ ਸਾਈਜ਼ ਸੂਜ ਨਾ ਮੱਝ ਵਾਲਾ ਥਣ ਲੱਗਿਆ ਹੋਇਆ।
ਸਹੀ ਹੈ, ਸਹੀ।
ਹੌਲੀ ਤੋਰੀ ਮੇਰਾ ਭਰਾ, ਵੇਖੋ ਥਣ ਜਿਵੇਂ ਲੱਗਿਆ, ਕਹਿ ਤਾ ਨਾ ਤੁਹਾਨੂੰ ਮੈਂ ਮੱਝ ਵਰਗਾ ਕਰਮ ਵਾਲੀ ਨੂੰ ਕਾਲਾ ਮੋਟਾ ਥਣ ਲੱਗਿਆ ਹੋਇਆ।
ਹੌਲੀ ਹੌਲੀ
ਚਵਾਈ ਤਾਂ ਵੀਰੇ ਮੋਟੀ ਮੋਟੀ ਹੋਊ ਇਹਦੀ।
ਨਾ ਨਾ ਵੀਰ ਜੀ, ਉਂਗਲ ਵਰਗੀ ਧਾਰ ਆਉਂਦੀ ਆ ਤੇ।
ਨਹੀਂ ਠੀਕ ਆ, ਵੇਖੋ ਸੁਣੋ, ਬਾਈ ਕਹਿੰਦਾ ਵੀ ਉਂਗਲ ਵਰਗੀ ਧਾਰ ਆਉਂਦੀ ਮੋਟੀ, ਜਿਵੇਂ ਕਹਿੰਦੇ ਚੀਚੀ ਵਰਗੀ। ਮੋੜ ਲਿਆ ਮੇਰਾ ਭਰਾ। ਇਹ ਵੀਰੇ ਕਿੰਨੇ ਕੁ ਦਿਨਾਂ ਦੀ ਆਈ ਆ ਆਪਣੇ ਕੋਲੇ?
ਵੀਰ ਜੀ, ਇਹ 4 ਦਿਨ ਹੋਏ ਆਈ ਨੂੰ।
ਤੇ ਯਾਰ ਮੇਰਾ ਮਾਣਾ ਦਾ ਦੁੱਧ ਇਹ ਵੀ ਗਾਂ ਵਧੂਗੀ
ਹਾਂਜੀ ਵੀਰ ਜੀ, ਵਧੂਗੀ, ਗਾੜੀ ਸੇਵਾ ਨਹੀਂ ਹੈਗੀ ਉਹਨਾਂ ਘਰਾਂ ਦੀ ਲਈ ਵੀਰ
ਹਨਾ?
ਦੁੱਧ ਵਧੂਗੀ ਗਾੜੀ ਹੁਣ, ਉਹ ਤੇ ਅਗਲੇ ਦੀ ਸੇਵਾ ਵਾ, ਉਹ
ਜੀ।
ਹਾਂ, ਓਨਾ ਹੀ ਚੋਊ ਹਨਾ, ਕਿਉਂਕਿ ਗਾਂ ਬਰੀਡ ਵਾਲੀ ਆ, ਦੁੱਧ 13 14 ਤੋਂ ਕਿਤੇ ਨਹੀਂ ਜਾਂਦੀ।
ਜਿੰਨਾ ਪਾਊ ਕੋਈ ਓਨਾ ਹੀ ਹੋਣਾ ਵਾ। ਹਾਂ,
ਵੇਖੋ ਸੱਜਣੋ, ਵਹਿੜ ਚੰਗੀ ਆ ਵੀਰ ਹਰਾਂ ਕੋਲੇ। ਬਾਕੀ ਟੀਕਾ ਵੀ ਰਖਾਤਾ ਬਾਈ ਹਰੀ ਕਹਿੰਦੇ। ਤੇ
18 ਤਰੀਕ ਦਾ ਵੀ ਟੀਕਾ ਭਰਿਆ ਜੀ।
ਠੀਕ ਆ, 18 ਦਾ, 3 ਦਿਨ ਹੋ ਗਏ।
ਹਾਂਜੀ।
21 ਨੂੰ ਵੀਡੀਓ ਕਰੀ ਜਾਂਦੇ ਆਪਾਂ ਹਨਾ। ਤੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਸ਼ਾਇਦ ਦਾ ਮੁੱਲ ਕਰਦੇ ਤਾਂ 32,000।
ਹਾਂ।
ਹਾਂ, ਨਹੀਂ ਸ਼ਾਇਦ 28,000 ਦੀ ਦੇਣੀ ਜੀ।
ਹੋਰ ਵੀ ਕਰ ਦਈਏ ਯਾਰ, ਮੌਕੇ ਤੇ ਬੱਚੇ ਤੋਂ ਬਿਨਾਂ ਜੇ ਕੋਈ 2 ਰੁਪਈਏ ਆਉਂਦੇ ਆ ਤਾਂ ਜਾਇਜ਼ ਜੀ ਨਾ।
27,000 ਦੀ ਹੋ ਗਈ।
ਅੱਛਾ,
ਹਾਂਜੀ, ਮਾਨ ਤਾਨ ਤੇਰਾ ਸ਼ਾਹ ਫੁੱਲ ਹੀ ਕੀਤਾ।
27 ਦੀ।
ਹਾਂਜੀ।
ਨਹੀਂ ਠੀਕ ਆ, ਗਾਂਹ ਵੀ ਪੈਸੇ ਲਾ ਕੇ ਆਈਆਂ ਹਨਾ।
ਹਾਂ, ਬਾਕੀ ਸ਼ਾਹ ਰੰਗ ਢੰਗ ਚੰਗਾ ਵਾ, ਜਾਤ ਕਾਤ ਵਾਲੀ ਆ।
ਹਾਂ ਨਹੀਂ, ਆ ਜਿਹੜੇ ਘਰੋਂ ਲਈ ਉਹਨਾਂ ਨੇ ਵੀ ਪੈਸੇ ਹਨਾ ਵੱਟ ਕੇ ਫੇਰ ਹੀ ਦਿੱਤੀ ਆ।
ਹਾਂਜੀ ਹਾਂਜੀ।
ਇਹ ਸੱਜਣੋ ਮੱਖੀ ਆ, ਇਹ ਨਾ ਸੋਚਿਓ ਲੱਤਾਂ ਮਾਰਦੀ ਆ ਵਿਚਾਰੀ।
ਹਾਂ, ਨਹੀਂ ਨਹੀਂ, ਬਾਕੀ ਪਾ ਕੇ ਪਹਾੜਾ ਭਾਵੇਂ ਇਹਦੀਆਂ ਵੀ ਧਾਰਾਂ ਮਾਰ ਦਨੇ ਪਸਮਾ ਦੀਆਂ।
ਗਾਵਾਂ ਸੀ ਨਹੀਂ, ਉਹ ਤਾਂ ਵੇਖ ਲੂਗਾ ਕੋਈ ਭੈਣ ਭਰਾ ਆਪੇ ਆਨਲਾਈਨ।
ਹਾਂਜੀ।
ਲਓ ਵੀ ਸੱਜਣੋ, ਇਹ ਸੀਗੇ ਵੀਰ ਹਰਾਂ ਕੋਲੇ ਪਸ਼ੂ ਜਿਹੜੇ ਫੋਰ ਸੇਲ ਵਿਕਾਊ ਆ, ਤੇ ਕਰਕੇ ਨਾ ਤਸੱਲੀ ਜ਼ਰੂਰ ਖਰੀਦਦਾਰੀ ਕਰਿਓ। ਆ ਵੀ ਵਹਿੜ ਬਹੁਤ ਚੰਗੀ ਆ ਬਾਈ ਹਰਾਂ ਕੋਲੇ, ਲੇਵੇ ਲੂਵੇ ਦੀਆਂ ਨਾ ਜਿਵੇਂ ਕਹਿ ਦਈਏ ਤੈਂ ਤੋੜੀ ਬੈਠੀ, ਥੋੜੀ ਦਰਖਤਾਂ ਥੱਲੇ ਆ ਤੇ ਮੱਖੀ ਆ ਗਈ ਆ ਮੋਟੀ ਮੋਟੀ, ਤਾਂ ਪਸ਼ੂ ਥੋੜੇ ਜਿਹੇ ਕਰਦੇ ਆ। ਧੰਨਵਾਦ ਆ ਸੱਜਣੋ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ ਤੇ ਮਿਲਦੇ ਆ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਦੇ ਨਾਲ।